ਸਾਕ ਲੋਗ ਐਸੀ ਗੇ ਕਰੋਂ ਉਹ ਦਸਵੇਰੇ ਪੌਣੇ 6 ਗਏ ਨੇ ਅੱਛਾ ਤੇ ਕੀ ਕਹੇ ਗਏ ਕਰੋਂ ਕੁਝ ਨੂੰ ਆਂਦੇ ਪਰ ਉਹ ਰਾਮਿਆ ਉਥੇ ਬਰਸੀ ਆ ਤੇ ਮੈਂ ਉਥੇ ਚੱਲਿਆ ਕਿਹਦੀ ਬੱਸੀ ਜੀ ਪਤਾ ਨਹੀਂ ਕਿ ਮੈਂ ਐਂ ਕਦੀ ਨਹੀਂ ਕੁਛ ਗੇਸ ਕੀਤੀ ਹੁਣ ਬੱਸੀ ਨੇ ਅਪਾ ਕੋ ਕੱਲ੍ਹ ਦੇ ਗਏ ਸੀ ਮਗਲ ਕਾ ਦਰਵਾਜ਼ਾ ਖਾਲੂ ਗਏ ਸੀ ਨਹੀਂ ਉਹ ਅੱਜ ਹੀ ਗਏ ਸੀ ਅੱਜ ਹੋਰ ਕਿਤੇ ਪਰ ਉਹ ਰਾਮਿਆ ਉੱਥੇ ਗਏ ਹੋ ਤੁਹਾਨੂੰ ਕੋਈ ਸੂਚਨਾ ਮਿਲੀ ਹੁਣ ਮੈਨੂੰ ਤਾਂ ਮੈਂ ਤਾਂ ਇੱਥੇ ਪਰ ਆ ਲੰਮੀ ਪਈ ਹੈ ਤੇ ਮੈਨੂੰ ਤੇ ਆਣ ਕੇ ਪੱਤਰ ਕਰਾਣੇ ਮੁਗਾ ਕਹਾਂ ਤੋ ਤੇ ਮੈਂ ਹੌਟ ਕੇ ਗਿਆ ਕੋਈ ਉਹ ਤੋਂ ਨਾ ਸਪੈਂਡ ਖਬਰ ਮੈਨੂੰ ਤੇ ਨਹੀਂ ਉਹਨਾਂ ਨੇ ਮੈਨੂੰ ਦੱਸਿਆ ਕੀ ਦੱਸਿਆ ਤੁਹਾਨੂੰ ਉਹਨਾਂ ਨੇ ਕਿਹਾ ਕਿ ਕਿਹਾ ਮੈਂ ਅੰਕਲ ਮੈਂ ਉਹ ਅੰਬਸਰ ਕੇ ਇਹਦੀ ਗੱਲ ਹੋਈ ਹੈ ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ ਨਾ ਮੈਨੂੰ ਗੱਲਬਾਤ ਤਾਂ ਹੈ ਕਨੇਸ ਬੀਸ ਬਾਲ ਤੇ ਬੋਲੀ ਚਲਾਈ ਗਈ ਹੈ ਅਸ਼ਾ ਤੇ ਪਹਿਲਾਂ ਵੀ ਇਹਨਾਂ ਨੇ ਵਿਚ ਗਸ਼ਤ ਕੀਤੀ ਰ ਸਿੱਖੀ ਬਾਤ ਬਦਲ ਲਗਾ ਪਹਿਲਾਂ ਕੀ ਕੁਝ ਕਰਦੇ ਰਹੇ ਨੇ ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ ਸਾਰਿਆਂ ਨੂੰ ਪਤਾ ਨਹੀਂ ਆ ਇਹ ਨਹੀਂ ਹੁਣ ਜਾਣਕਾਰੀ ਮੇਰੇ ਕੋਲ ਹੈ ਮੈਂ ਸਿੱਖੀ ਵਾਸਤੇ ਕਾਫੀ ਉਹਨਾਂ ਤੋਂ ਚੁੱਕਿਆ ਹੈਗੇ ਨੇ ਹਾਂਜੀ ਉਹ ਤਾਂ 84 ਦੇ ਤੁਰੇ ਨੇ ਕਾਫੀ ਸੋ ਦੇਲਾ ਜੀ ਨੇ ਮਾਰੇ ਹਾਂਜੀ ਪਤਾ ਕੁਛ ਕਿਹੜੀ ਕ੍ਰਿਯਾ ਚਲੇ ਮਾਰੇ ਤੁਹਾਨੂੰ ਜੇਲ ਚੈਂਬਰ ਸਰ ਵੀ ਰਹੇ ਨੇ ਗਰਦਾਸਪੁਰ ਵੀ ਰਹੇ ਨੇ ਹੂੰ ਲੁਬਿਆਣੀ ਵੱਲ ਵੀ ਰਹੇ ਨੇ ਹੂੰ ਬਾਈਂਡ ਕਰਾਉਣ ਦੀ ਬਦੋਂ ਕੀ ਕਰੀਓ ਓ ਕੇਸ ਜਿੱਥੋਂ ਜਿੱਥੋਂ ਪਤਾ ਹੋਏਗਾ ਤਿੱਦਾਂ ਦੇ ਕੇਸ ਕੋਈ ਪਤਾ ਲੱਗਾ ਸਰਵਾ ਨੂੰ ਕਰ ਰਹਾ ਹੂੰ ਕਹਾਂ ਚੁਲਾ ਲਈ ਸਾਰੇ ਮੇਰੇ ਨਾਲ ਆ ਠੀਕ ਹੈ ਕੀ ਕਹਿਣਾ ਚਾਹੁੰਦੇ ਤੁਸੀਂ ਮੈਨੂੰ ਕਰ ਕੁਝ ਨਹੀਂ ਕਹਿ ਕੇ ਕੇਵੋ ਬਸ ਚਲੇ ਗਿਆ ਕੋਣੀ ਛੇ ਟਾਈਮ ਹੋ ਗਿਆ ਬਸ ਦਾ ਟਾਈਮ ਹੋ ਗਿਆ ਬਸ ਇੰਨੀ ਗੱਲ ਕਹਿ ਕੇ ਤੇ ਜੋ ਜੋ ਕੀਤਾ ਸਹੀ ਕੀਤਾ ਨਾ ਮੈਨੂੰ ਨਹੀਂ ਲੱਗਦਾ ਸੀ ਉਹ ਨਹੀਂ ਹੋਣੇ ਇੰਨਾ ਕਮਾਂ ਵਾਲੇ ਹੈਗੇ ਪਤਾ ਨਹੀਂ ਕੀ ਕੀਤਾ ਇੱਦਿ ਜਵਾਰੀ ਉਹਨੇ ਕੀਤਾ ਉਹਦੀ ਪਤਾ ਨਹੀਂ ਜੀ ਉਹਨੂੰ ਕੀ ਤੇ ਉਹ ਨੀਲਾਗੇ ਤੇ ਫੇਰ ਹੀ ਪਤਾ ਲੱਗਦਾ ਤੇ ਲੱਗਦਾ ਗਲਤ ਕੀਤਾ ਜੋ ਕੀਤਾ ਗਲਤ ਬੰਦੇ ਹੀ ਗਲਤ ਅਗੇ ਨਹੀਂ ਗਲਤ ਪਾਈ ਹੋਮੀ ਗਲਤੀ ਪਾਉਣੀ ਹਾਂ ਠਾਣਾ ਦੇਦਾ ਬਾਬਾ ਨੂੰ ਅਜਾ ਇਨਸੀਡੈਂਟ ਦਰਬਾਰ ਸਾਹਿਬ ਹੋਇਆ ਜੀ ਸਾਬका ਮੁੱਖ ਮੰਤਰੀ ਉਪ ਮੰਤਰੀ ਆਪਣੇ ਸੁਖਵੀਰ ਸਿੰਘ ਬਾਦਲ ਜੀ ਜਿਹੜੀ ਘਟਨਾ ਵਾਪਰੀ ਦਰਵਾਦ ਸਾਹਿਬ ਉਥੇ ਸਬੰਧ ਵਿੱਚ ਚੱਪਾ ਨਰਿੰਦਰ ਸਿੰਘ ਚੋੜੇ ਦੇ ਘਰ ਦੇ ਬਾਹਰ ਆਏ ਆ ਠੀਕ ਆ ਫਿਰ ਇਹ ਘਰ ਦੇ ਵਿੱਚ ਮੈਂਬਰ ਕੋਈ ਨਹੀਂ ਇੱਥੇ ਹੈਗਾ ਮਾਤਾ ਜੀ ਫਿਰ ਹਾਂ ਉਹਨਾਂ ਦੀ ਮਾਤਾ ਵੀ ਹੈ ਨਹੀਂ ਠੀਕ ਹੈ ਜੀ ਠੀਕ ਹੈ ਨਹੀਂ ਆ ਗਏ ਆ ਪਤਾ ਨਹੀਂ ਆ ਗਏ ਨੇ ਅਸੀਂ ਪਕ ਗੱਲਬਾਤ ਕਰਾਂਗੇ ਉਹਨਾਂ ਨਾਲ ਠੀਕ ਹੈ ਜੀ ਕੀ ਕੀ ਘਟਨਾ ਹੋਈ ਪਤਾ ਲਗਾ ਅਜੇ ਕੋਈ ਕਲੀਅਰ ਨਹੀਂ ਹੈਗਾ ਅੱਛਾ ਕਰ ਲੂੰਗਾ ਅੱਛਾ ਕੀ ਕਰ ਜੀ ਕੋਈ ਵੀਡੀਓ ਲਵੋਗੇ ਜਾਂ ਕੀ ਲਵੋਗੇ ਕੁਝ ਹਾਂ ਕੁਝ ਲਵਾਂਗੇ ਆਪਾਂ ਆਪਾਂ ਇਸ ਦਾ ਸੀਕਰੇਸ ਸਿੱਧਾ ਸਾਡਾ ਹੈਗਾ ਤੇ ਤੀਜਾ ਵੀ ਸਾਡਾ ਹੈਗਾ ਠੀਕ ਹੈ ਜੀ